ਪੰਥ ਕਹਿੰਦੇ ਕਿਹਨੂੰ ਆ? ਜਿਹੜਾ ਵੋਟਾਂ ਦੇ ਨਾਲ ਰਾਜ ਸੱਤਾ ਬਣਾਉਂਦਾ ਉਹ ਪੰਥ ਹੈ, ਜਾਂ ਜਿਹੜਾ ਗੁਰਦੁਆਰਿਆਂ ਤੇ ਕਮੇਟੀਆਂ ਤੇ ਬਣਾ ਕੇ ਕਬਜ਼ਾ ਕਰਦਾ ਉਹ ਪੰਥ ਹੈ, ਜਾਂ ਕਿਸੇ ਹੋਰ ਸੰਤ ਦਾ, ਕਿਸੇ ਬਾਬੇ ਦਾ, ਕਿਸੇ ਡੇਰੇਦਾਰ ਦਾ ਜਥਾ ਉਹ ਪੰਥ ਹੈ। ਪੰਥ ਕਹਿੰਦੇ ਆ ਜੋ ਸ੍ਰੀ ਕਲਗੀਧਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਰਸਤਾ ਦੱਸਿਆ, ਉਸ ਰਸਤੇ ਨੂੰ ਪੰਥ ਕਹਿੰਦੇ ਆ, ਉਹ ਮਾਰਗ ਨੂੰ ਪੰਥ ਕਹਿੰਦੇ ਆ। ਕਿਸੇ ਭੀੜ ਨੂੰ, ਕਿਸੇ ਟੋਲੇ ਨੂੰ, ਕਿਸੇ ਜਥੇ ਨੂੰ ਪੰਥ ਨਹੀਂ ਕਹਿੰਦੇ। ਪੰਥ ਉਹ ਰਸਤਾ ਹੈ। ਜੇ ਉਹਦੇ ਤੋਂ ਅੱਗੇ ਪਿੱਛੇ ਹੋ ਕੇ ਆਪਣੀ ਮੱਤ ਅਨੁਸਾਰ ਕੋਈ ਵਾਧਾ ਘਾਟਾ ਕਰਦਾ, ਜੀਟੀ ਰੋਡ ਤਾਂ ਜਾ ਰਿਹਾ ਸਿੱਧਾ, ਉਹਦੇ ਵਿੱਚੋਂ ਲਿੰਕ ਰੋਡ ਕੋਈ ਆਪਣਾ ਬਣਾ ਕੇ ਕੰਮ ਚਲਾ ਰਿਹਾ, ਉਹ ਜੀਟੀ ਰੋਡ ਨਹੀਂ ਹੈ, ਉਹ ਲਿੰਕ ਰੋਡ ਆ। ਉਹ ਜੀਟੀ ਰੋਡ ਨਹੀਂ ਹੈ, ਉਹ ਲਿੰਕ ਰੋਡ ਹੈ। ਉਹਦਾ।